ਮਾਮਲਾ ਰਾਹਾ ਦੇ ਵਾਰਡ ਨੰਬਰ 3 ਦਾ ਹੈ ਜਿੱਥੋਂ ਦੇ ਵਾਰਡ ਵਾਸੀਆਂ ਨੇ ਨਗਰ ਕੌਂਸਲ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਨਗਰ ਕੌਂਸਲ ਦੇ ਵੱਲੋਂ ਉਹਨਾਂ ਦੇ ਨਾਲ ਮਤਲਬ ਵਾਲਾ ਸਲੂਕ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਵਾਰਡ ਦੇ ਜੋ ਕੌਂਸਲਰ ਨੇ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ ਇਸ ਤਰ੍ਹਾਂ ਕਿ ਜੋ ਇਸ ਵਾਰਡ ਦੇ ਕੰਮ ਨੇ ਜੋ ਸਫਾਈ ਆ ਖਾਸ ਤੌਰ ਤੇ ਉਸ ਦਾ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ ਜਿਸ ਕਰਕੇ ਵਾਰਡ ਵਾਸੀ ਖੁਦ ਸਫਾਈ ਦਾ ਕੰਮ ਕਰਵਾ ਰਹੇ ਨੇ ਦੱਸਣਯੋਗ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ 28 ਫਰਵਰੀ ਨੂੰ ਇਨਾਂ ਬੁੱਲੋਂ ਬਲਕਨਾਥ ਬਤਾ ਬਲਕਨਾਥ ਦੀ ਚੌਕੀ ਦਾ ਮੇਲਾ ਹੈ ਜਿਸ ਦੇ ਮੱਦੇਨਜ਼ਰ ਇਨਾਂ ਬੁੱਲੋਂ ਸਫਾਈ ਕਰਵਾਈ ਕਰਵਾਈ ਜਾ ਰਹੀ ਹੈ ਵਾਟ ਵਾਸੀਆਂ ਨੇ ਦੋਸ਼ ਲਗਾਇਆ ਕਿ ਇਹ ਸਫਾਈ ਕੋਲ ਕਰਵਾ ਰਹੇ ਨੇ ਉਹ ਸੁਣਦਿਆਂ ਵਾਟ ਵਾਸੀਆਂ ਦੀ ਜਵਾਨੀ ਕਿ ਉਹਨਾਂ ਨੇ ਕੀ ਦੋਸ਼ ਲਗਾਏ ਦੂਸਰੇ ਪਾਸੇ ਕੌਂਸਲਰ ਪੱਤੀ ਮਨਦੀਪ ਸਿੰਘ ਮੰਗਤ ਨੇ ਦੋਸ਼ ਲਗਾਏ ਕਿ ਨਗਰ ਕੌਂਸਲ ਦੇ ਪ੍ਰਧਾਨ ਸੀਸਦਰਸ਼ਨ ਕੁਮਾਰ ਪੱਪੂ ਬੁੱਲੋਂ ਬਹੁਤ ਹੀ ਨੀਅ ਪੱਦਤੀ ਰਾਜਨੀਤੀ ਖਿਟੀ ਜਾ ਰਹੀ ਹੈ ਤਕਰੀਬਨ 2 ਕਰੋੜ ਦੇ ਜੋ ਕੰਮ ਨੇ ਉਹਨਾਂ ਦੇ ਵਾਰਡ ਦੇ ਕੰਮ ਨੇ ਉਹ ਨਹੀਂ ਕਰਵਾਈ ਜਾ ਰਹੇ ਆ ਉਹ ਸੁਣਦੇ ਆ ਉਹਨਾਂ ਨੇ ਕਿਹੜੇ ਦੋਸ਼ ਲਗਾਏ ਵੀਰ ਜੀ ਕਿਹਨਾ ਤੁਹਾਡਾ ਜਸਪਾਲ ਸਿੰਘ ਆ ਜੀ ਕਿਹੜੇ ਵਾਰਡ ਦੇ ਨਿਵਾਸੀ ਹੋ ਤੁਸੀਂ ਤਿੰਨ ਨੰਬਰ ਤੇ ਅੱਜ ਤੁਹਾਡੇ ਵਾਰਡ ਦੇ ਵਿੱਚ ਜੋ ਕਾਉਂਸਲਰ ਪਤੀ ਮਨਜੀਤ ਸਿੰਘ ਮੰਗਟਾਏ ਨੇ ਤੁਸੀਂ ਵਾਰਡ ਦੀ ਸਫਾਈ ਕਰਵਾ ਰਹੇ ਹੋ ਤੇ ਸਫਾਈ ਤੁਸੀਂ ਖੁਦ ਕਰਵਾ ਰਹੇ ਹੋ ਕੀ ਮਸਲਾ ਕੀ ਨਗਰ ਕੌਂਸਲਰ ਅਧਿਕਾਰੀ ਨਹੀਂ ਆਉਂਦੇ ਇੱਥੇ ਸੇਵਾਦਾਰ ਨਹੀਂ ਆਉਂਦੇ ਵੇਖੋ ਜੰਨਾ ਇੱਥੇ ਵੇ ਰਹਾ ਸਾਡੇ ਕੋਲ ਕੋਈ ਆਂਦਾ ਨਹੀਂ ਆਇਆ ਅਸੀਂ ਆਪ ਨਹੀਂ ਕੀਤੀ ਤੰਤਰ ਬੰਦੇ ਹੁੰਦੇ ਸਫਾਈ ਕਰਨ ਵਾਲੇ ਮਤਲਬ ਉਹਨੇ ਤੇ ਮੁਲਾਜ਼ਮ ਨੇ ਜਿਹੜੇ ਕਿੰਨੇ ਮੁਲਾਜ਼ਮ ਨੇ ਜਿੱਥੇ ਸਫਾਈ ਕਰਦੇ ਮੁਲਾਜ਼ਮ ਤਿੰਨ ਆਉਦੇ ਨੇ ਤਿੰਨ ਆਉਦੇ ਨੇ ਹਾਂ ਜੀ ਤੇ ਸਫਾਈ ਤੁਸੀਂ ਫਿਰ ਵੀ ਖੁਦ ਕਰ ਰਹੇ ਹੋ ਐਸੀ ਆਪ ਕਰ ਰਹੇ ਹੋ ਤੁਸੀਂ ਕਿ ਬਿਜਲੀ ਆ ਤੁਹਾਡੇ ਨਾ ਮਤਲਬ ਕਿ ਲੋਕਾਂ ਦੇ ਨਾਲ ਕੀ ਰੋਸਾ ਜੋ ਮੁਲਾਜ਼ਮਾਂ ਦਾ ਰੋਸਾ ਨਹੀਂ ਆਇਆ ਇਹ ਰੋਸੇ ਦੀ ਗੱਲ ਨਹੀਂ ਇਹ ਪ੍ਰਧਾਨ ਆ ਜਿਹੜਾ ਪੱਪੂ ਹਾਂ ਇਹ ਸਾਨੂੰ ਚੰਗੇ ਨਹੀਂ ਸਮਝਦਾ ਅਸੋ ਕਿਉਂ ਜੀ ਤੁਸੀਂ ਤਾਂ ਵੋਟਰ ਉਹਨਾਂ ਦੇ ਹਾਂ ਜੀ ਤੁਸੀਂ ਤਾਂ ਵੋਟਰ ਉਹਨਾਂ ਦੀ ਜਗ੍ਹਾ ਵੋਟਰ ਹਨ ਚੰਗਾ ਸਮਝਦਾ ਨਹੀਂ ਉਹ ਹੂੰ ਉਹ ਕਹਿੰਦਾ ਸੀ ਉਹ ਲੈਣਾ ਕੀ ਆ ਜੇ ਲੈਣਾ ਹੁੰਦਾ ਸਾ ਤੇ ਉਹਨੇ ਤਾਂ ਬਿੱਜਾਂ ਦੇ ਵਿੱਚ ਝਾੜੂ ਲਗਾਉਂਦਾ ਆ ਕੇ ਤੇ ਹੁਣ ਕਿਹੜੇ ਸਬਸੇ ਤੁਸੀਂ ਇੱਥੇ ਮਸਵਾਈ ਕਰਾ ਰਹੇ ਹੋ ਤੁਸੀਂ ਕੀ ਪ੍ਰੋਗਰਾਮ ਹੈ ਤੁਹਾਡੇ ਕੋਲ ਸਾਡੇ ਪ੍ਰੋਗਰਾਮ ਆ ਬਾਬਾ ਬਾਲ ਨਾਲ ਹੀ ਚੌਂਕੀ ਆ ਅਸੀਂ ਬਾਬਾ ਬਾਲ ਨਾਲ ਚੌਂਕੀ ਆ ਸਾਈ ਫਰਪਰੀ ਵੀ ਸਾਈ ਫਰਪਰੀ ਵੀ ਠਾਈ ਰੀ ਐਸੀ ਉਹਦੇ ਕਰਕੇ ਸਾਫ ਸਫਾਈ ਆ ਕਰ ਰਹੇ ਹਾਂ ਤੁਸੀਂ ਨੂੰ ਮੌਕਾ ਦੇਖ ਲਿਆ ਜਿਸ ਤਰ੍ਹਾਂ ਦਾ ਰਵਈਆ ਮਤਲਬ ਨਗਰ ਕਾਉਂਸਲ ਦੇ ਮੁਲਾਜ਼ਮਾਂ ਦਾ ਦਾ ਪ੍ਰਧਾਨ ਦਾ ਹਾਂ ਜੀ ਜੋ ਆਉਣ ਵਾਲੀਆਂ ਨਗਰ ਕੌਂਸਲ ਚੋਣਾਂ ਨੇ ਹਾਂ ਜੀ ਇਹ ਚ ਫਰਕ ਪਊਗਾ ਇਹਨਾਂ ਨੂੰ ਫਿਰ ਪਊਗਾ ਜੀ ਬਿਲਕੁਲ ਪਾਵਾਂਗੇ ਇਹ ਤਾਂ ਆਉਣ ਆ ਫਿਰ ਸਮਾਂ ਦੇਖਾਂਗੇ ਨਾ ਵੀ ਕੀ ਕਹਿੰਦਾ ਹਾਂਜੀ ਮਾਨ ਸਾਹਿਬ ਕਿਹੜੇ ਸਿਲਸਲੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਹੱਕ ਸੱਚ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਅਸੀਂ ਇੱਥੇ ਬਾਬਾ ਬਾਰਕਨਾਥ ਜੀ ਦੇ ਮੰਦਿਰ ਦੇ ਕੋਲ ਪ੍ਰੋਗਰਾਮ ਆ 28 ਤਰੀਕ ਦਾ 28 ਫਰਵਰੀ ਦਾ ਹਾਂਜੀ ਤੇ 28 ਫਰਵਰੀ ਦੇ ਉਹਦੇ ਸਬੰਧ ਦੇ ਵਿੱਚ ਅਸੀਂ ਕਮੇਟੀ ਦਫ਼ਤਰ ਦੇ ਵਿੱਚ ਰਕੇਸ਼ ਨੂੰ ਕੇ ਕਾਫੀ ਵਾਰ ਬੇਨਤੀ કરી ਵੀ ਤੁਸੀਂ ਇਹ ਨਾਲੀਆਂ ਦਾ ਕੰਮ ਆ ਸਫਾਈ ਦਾ ਕੰਮ ਆ ਵੀ ਇਹਨੂੰ ਮੁਕੰਮਲ ਕਰਾਓ ਇਹ ਸਾਫ਼ ਕਰਾਓ ਅੱਗੇ ਪਹਿਲਾਂ ਜਿੰਨੀ ਸਫਾਈ ਹੁੰਦੀ ਸੀਗੀ ਹੁਣ ਉਹ 1929 ਦਾ 19 ਸਫਾਈ ਹੋ ਨਹੀਂ ਰਹੀ ਹੈਗੀ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਇੱਥੇ ਲੋਕਾਂ ਨੂੰ ਆਪਣਾ ਜਿਹੜਾ ਚੋਤ ਕੋਈ ਦੇਖ ਰੱਖਦੇ ਹੋ ਵੀ ਇੱਕ ਟੈਂਪੋ ਪੂਰਾ ਭਰ ਚੁੱਕਿਆ ਵਾ ਜਿਹੜਾ ਗਾੜ ਦੇ ਨਾਲ ਜਿਹੜਾ ਇਹ ਆਪ ਹੀ ਕੱਢਿਆ ਗਿਆ ਤੇ ਆਪ ਹੀ ਅੱਜ ਢੋਆ ਜਾ ਰਿਹਾ ਵਾ ਅਸੀਂ ਨਗਰ ਕੌਂਸਲ ਦਰਾਹਾ ਦੇ ਅਧੀਨ ਹੁੰਨੇ ਆ ਸਾਡੇ ਜਿਹੜੇ ਮਾਨ ਸਰ ਜਿਹੜਾ ਵਾਰਡ ਆ ਜੀ ਇਹ ਵਾਰਡ ਨੰਬਰ 3 ਆ ਜੀ ਠੀਕ ਆ ਜੀ ਤੇ ਹੁਣ ਨਵਾਂ ਤਾਂ ਇਹ 10 ਨੰਬਰ ਵਾਰਡ ਆ ਜਿਹੜਾ ਨਵੀਂ ਗਿਣਤੀ ਦੇ ਹਿਸਾਬ ਦੇ ਨਾਲ ਆ ਤੇ 9 ਤੇ 10 ਦੋ ਵਾਰਡਾਂ ਦੀ ਇਹ ਸਾਂਝੀ ਕਲੋਨੀ ਆ ਪ੍ਰੋਬਲਮ ਇਹ ਹੈ ਵੀ ਜਿਹੜਾ ਬਾੜ ਨੰਬਰ 3 ਸੀਗਾ ਬਾੜ ਨੰਬਰ 3 ਬਹੁਤ ਵੱਡਾ ਬਾੜ ਸੀ ਇੱਥੇ ਜਿਹੜੇ ਦੂਸਰੇ ਬਾੜਾਂ ਦੇ ਨਾਲੋਂ ਇਹ ਚ ਚਾਰ ਗੁਣਾ ਸਪੇਸ ਆ ਤੇ ਇੱਥੇ ਮੁਲਾਜ਼ਮ ਉਹੀ ਚ ਚਾਰ ਮੁਲਾਜ਼ਮ ਨੇ ਉਹਨਾਂ ਦੇ ਵਿੱਚੋਂ ਵੀ ਇੱਕ ਮੁਲਾਜ਼ਮ ਇਹਨਾਂ ਨੇ ਫਾਰਗ ਕਰਤਾ ਹੁਸ਼ਾਰਾਣੀ ਨੂੰ ਤੇ ਉਹ 15 ਦਿਨਾਂ ਤੋਂ ਆਪਣੇ ਘਰੇ ਬੈਠੀ ਆ ਤੇ ਹੁਣ ਤਿੰਨ ਮੁਲਾਜ਼ਮ ਨੇ ਤਿੰਨ ਮੁਲਾਜ਼ਮਾਂ ਦੇ ਵਿੱਚੋਂ ਵੀ ਉਹਨਾਂ ਨੂੰ ਦੁਪਹਿਰ ਤੋਂ ਬਾਅਦ ਇਹ ਸਾਡੇ ਬਾੜ ਦੇ ਵਿੱਚ ਭੇਜਿਆ ਨਹੀਂ ਜਾਂਦਾ ਅਕਸਰ ਹੀ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਤਾਂ ਉਹ ਸਾਨੂੰ ਇਹ ਕਹਿੰਦੇ ਨੇ ਵੀ ਸਾਡੀ ਡਿਊਟੀ ਜੀ ਇਹਨਾਂ ਨੇ ਸਾਡੀ ਬਾਹਰ ਲਾਤੀ ਹੈ ਜੀ ਕਦੇ ਈਓ ਦੀ ਕੋਠੀ ਚਲੇ ਜਾਂਦੇ ਨੇ ਕਦੇ ਵਿਚਾਰੇ ਉਹ ਕਿਤੇ ਮਿੱਟੀ ਚੱਕਣ ਚਲੇ ਜਾਂਦੇ ਨੇ ਇਹ ਜਿਹੜਾ ਸਾਡਾ ਬਾੜ ਆ ਇਹ ਬਾਰਸ ਹੋ ਲਵਾਰਸ ਹੋਇਆ ਹੋਇਆ ਵਾ ਤੇ ਲਵਾਰਸ ਹੋਣ ਦੇ ਨਾਤੇ ਸਾਡੇ ਜਿਹੜੇ ਬੰਦੇ ਨੇ ਬੱਚੇ ਨੇ ਸਾਡੇ ਇਹ ਆਪ ਇਹ ਨਾਲੀਆਂ ਕੱਢ ਰਹੇ ਨੇ ਤੇ ਆਪ ਇਹ ਚੱਕ ਰਹੇ ਨੇ ਇਹ ਜਿਹੜੀ ਨਲਕੀ ਆ ਇਹ ਰਾਜਨੀਤੀ ਦਾ ਸ਼ਿਕਾਰ ਆ ਇੱਥੇ ਬਾੜ ਨੰਬਰ 3 ਦੇ ਵਿੱਚ ਇੱਕ ਅੰਗਣਵਾੜੀ ਸਕੂਲ ਸੀ ਅੰਗਣਵਾੜੀ ਸਕੂਲ ਨੂੰ ਢਾਇਆ ਗਿਆ ਤੇ 10 ਲੱਖ ਦੀ ਗ੍ਰਾਂਟ ਦੇ ਨਾਲ ਉਹਦੀ ਨਵੀਂ ਉਸਾਰੀ ਹੋ ਰਹੀ ਆ ਉਹ ਉਹ ਟੈਂਡਰ ਹੋਏ ਨੂੰ ਹੀ 2 ਸਾਲ ਹੋ ਚੁੱਕੇ ਨੇ 2 ਸਾਲਾਂ ਦਾ ਆ 15 ਦਿਨ ਪਹਿਲਾਂ ਕੰਮ ਸ਼ੁਰੂ ਹੋਇਆ ਵਾ ਇਹ ਜਿਹੜੀ ਰਾਜਨੀਤੀ ਮਾੜੀ ਰਾਜਨੀਤੀ ਜਿਹੜੀ ਪੱਪੂ ਪ੍ਰਧਾਨ ਜੀ ਤੇ ਐਮਐਲਏ ਗਿਆਸਪੁਰਾ ਸਾਹਿਬ ਹੁਣੇ ਕਰ ਰਹੇ ਨੇ ਇਹ ਗਲਤ ਆ ਤੇ ਮਤਲਬ ਜੋ ਨਗਰ ਕਾਉਂਸਲ ਆ ਇਹ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲ ਸੁਣਨ ਦੇ ਵਿੱਚ ਆਈ ਆ ਕਿ ਜੋ ਕਾਂਗਰਸੀ ਵਾਰਡ ਨੇ ਜੋ ਜਿੱਥੇ ਆਵਾਮੀ ਪਾਰਟੀ ਦੇ ਕਾਉਂਸਲਰ ਨਹੀਂ ਹੈ ਉੱਤੇ ਭੇਜ ਤੋ ਬੁੰਦਾ ਤੇ ਪ੍ਰੰਤੂ ਜੋ ਲੋਕ ਨੇ ਲੋਕਾਂ ਦਾ ਇਸ ਵਿੱਚ ਇਸ ਵਿੱਚ ਤਾਂ ਕੋਈ ਕਸੂਰ ਨਹੀਂ ਹੈ ਲੋਕ ਲੋਕ ਭੁਗਤ ਰਹੇ ਨੇ ਕੀ ਕਹਾਂਗੇ ਇਸ ਬਾਰੇ ਦੇਖੋ ਮੈਂ ਤਾਂ ਇਹ ਗੱਲ ਕਹੂੰਗਾ ਵੀ ਜਿਹੜਾ ਸਾਡੇ ਵਾਲਾ ਵਾਰਡ ਆ ਇਹ ਬਹੁਤ ਪਿੱਛੜਿਆ ਹੋਇਆ ਵਾਰਡ ਆ ਤੇ ਸਾਰਾ ਹੀ ਅਨਅਥਰਾਇਜ਼ਡੀ ਤਰ੍ਹਾਂ ਜਿੱਦਾਂ ਤੁਸੀਂ ਸਮਝ ਲਓ ਵੀ ਉਹ ਸਾਰੀਆਂ ਨਵੀਆਂ ਸਾਰੀਆਂ ਹੋ ਰਹੀਆਂ ਨੇ ਤੇ ਨਵੀਂ ਗਰੋਅ ਆ ਉਦੇ ਮੁਤਾਬਕ ਪਿੱਛੇ ਜਿਹੇ ਆ 3 ਸਾਲ ਪਹਿਲਾਂ ਜਦੋਂ ਅਸੀਂ ਕਾਉਂਸਲਰ ਬਣਿਆ 3 ਸਾਲ ਪਹਿਲਾਂ ਅਸੀਂ ਇੱਕ ਐਸਡੀਐਮ ਸਾਹਿਬ ਨੂੰ ਮਤਾ ਪਾ ਕੇ ਦਿੱਤਾ ਸੀਗਾ ਵੀ ਜਿਹੜੇ ਲੋਕ ਤਾਂ ਚੰਦਰਮਾ ਤੱਕ ਪਹੁੰਚ ਗਏ ਜਿਹੜੇ ਸਾਡੇ ਕਾਉਂਸਲਰ ਨੇ ਜਾਂ ਅਸੀਂ ਲੋਕ ਅਸੀਂ ਲੋਕ ਆਪਣੀ ਗਰੋਥ ਦੇ ਬਾਰੇ ਕੋਈ ਕੰਮ ਨਹੀਂ ਕਰ ਸਕਦੇ ਸਿਰਫ ਅਸੀਂ ਗਲੀਆਂ ਨਾਲੀਆਂ ਤੇ ਪਾਣੀ ਦੇ ਸੀਵਰੇਜ ਦੇ ਗੰਦੇ ਪਾਣੀ ਤੱਕ ਹੀ ਸੀਮਤ ਆ ਅਸੀਂ ਉਹ ਵੀ ਚੀਜ਼ ਆਪਣੀ ਕਮੇਟੀ ਦੇ ਵਿੱਚ ਆਪਣੇ ਜਿਹੜੇ ਇਹ ਬੱਚੇ ਨੇ ਜਾਂ ਇਹ ਜਿਹੜੇ ਬਾੜਵਾਸੀ ਨੇ ਇਹਨਾਂ ਨੂੰ ਅਸੀਂ ਮੁਹਈਆ ਨਹੀਂ ਕਰਵਾ پا ਰਹੇ ਸਿਰਫ ਸਿਰਫ ਇੱਕ ਆਪਣੀ ਆਪਣੇ ਆਪੋਤਾਪੀ ਪਈ ਹੋਈ ਆ ਉਹ ਆਪੋਤਾਪੀ ਦੇ ਵਿੱਚ ਇਹ ਸਰਕਾਰਾਂ ਚੱਲ ਰਹੀਆਂ ਨੇ ਤੇ ਪ੍ਰਧਾਨ ਜੀ ਦੀ ਕੋਸ਼ਿਸ਼ ਚੱਲ ਰਹੀ ਆ ਮਾਨ ਸਰ ਤੁਹਾਡੇ ਕਹਿਣ ਦਾ ਮਤਲਬ ਵੀ ਬਹੁਤ ਨੀਵੇਂ ਪੱਧਰ ਦੀ ਰਾਜਨੀਤੀ ਖੇਡੀ ਜਾ ਰਹੀ ਆ ਪਰ ਪਤੀਓ ਕਿ ਉਹਨਾਂ ਦੇ ਜੋ ਵਾਰਡਾਂ ਦੇ ਕੰਮ ਰੋਕ ਦਿੱਤੇ ਜਾਣ ਤੇ ਲੋਕਾਂ ਦੇ ਵਿੱਚ ਤੁਹਾਡਾ ਨੈਗੇਟਿਵ ਇੰਪ੍ਰੈਸ਼ਨ ਚਲੇ ਜਾਵੇ ਨੀ ਲੋਕਾ ਲੋਕ ਤਾਂ ਸਾਨੂੰ ਜਾਣਦੇ ਹੀ ਨੇ ਸਾਰੇ ਵੀ ਕੀ ਅਸੀਂ ਕਿਵੇਂ ਕੰਮ ਕਰਾਇਆ ਹੋਇਆ ਵਾ ਤੇ ਕਿਵੇਂ ਨਹੀਂ ਕਰਾਇਆ ਹੋਇਆ ਵਾ ਤੇ ਹੁਣ ਵੀ ਜਿਹੜਾ ਸਾਡੇ ਬਾੜ ਦੇ ਨੇ ਕੰਮ ਘੱਟੋ-ਘੱਟ 2.5 ਕਰੋੜ ਦੇ ਕੰਮ ਘੱਟੋ-ਘੱਟ ਪੈਂਡਿੰਗ ਖੜੇ ਨੇ ਜਿਹੜੇ ਉਹ ਕਿਤਾਬਾਂ ਦੇ ਵਿੱਚ ਬੋਲਦੇ ਨੇ ਕੋਈ ਵੀ ਆਰਟੀਆ ਪਾ ਕੇ ਕੱਢ ਆ ਸਕਦਾ ਵਾ ਉਹ ਕੰਮ ਤਾਂ ਰੁਕਿਆ ਹੋਇਆ ਵਾ ਉਹਨੂੰ ਬ੍ਰੇਕਾਂ ਲਾਈਆਂ ਹੋਈਆਂ ਨੇ ਵੀ ਇਹਨਾਂ ਦੇ ਆ ਕਾਉਂਸਲਰ ਦੇ ਕੰਮ ਨਹੀਂ ਹੋਣ ਦੇਣੇ ਹੈਗੇ ਜਦੋਂ ਵੋਟਾਂ ਮੰਗਣ ਆਉਣਗੇ ਤਾਂ ਉਹ ਲੋਕ ਆਪਣੇ ਆਪ ਸਾਡੇ ਦੱਸਣਗੇ ਇਹਨਾਂ ਨੂੰ ਵੀ ਭਾਈ ਕਿਹਦੇ ਹਿਸਾਬ ਨਾਲ ਪੈਂਦੀ ਆ ਪਿਛਲੇ ਸਾਲ ਪਿਛਲੀ ਟਰਮ ਦੀ ਇੱਕ 8 ਲੱਖ ਦੀ ਜਿੰਮ ਇੱਕ ਨੰਬਰ 2 ਨੰਬਰ 3 ਨੰਬਰ ਵਾਰਡ ਨੂੰ ਉਹ ਇੱਕ ਗਵਨ ਹੋਇਆ ਹੋਇਆ ਵਾ ਪਤਾ ਨਹੀਂ ਕਿਹੜੇ ਖੁੰਚੇ ਚ ਰੱਖੀ ਹੋਈ ਆ ਪ੍ਰਧਾਨ ਨੇ ਜਦੋਂ ਆ ਸਾਡੀ ਸਰਕਾਰ ਬਣੂਗੀ ਹੁਣ ਅੱਗੇ ਦਸੰਬਰ ਦੇ ਵਿੱਚ ਐਮਐਲਏ ਦੀਆਂ ਇਲੈਕਸ਼ਨਾਂ ਨੇ ਤੇ ਦਸੰਬਰ ਦੇ ਵਿੱਚੋਂ ਬਾਅਦ ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਕਿਹੜੀ ਸਰਕਾਰ ਬਣਦੀ ਆ ਤੇ ਕਿਹੜੇ ਹਿਸਾਬ ਨਾਲ ਇਹਨਾਂ ਦੇ ਪੈਂਦੀ ਆ ਮਾਨ ਸਰ ਇੱਕ ਜੋ ਨਗਰ ਕਾਉਂਸਲ ਦੀਆਂ ਚੋਣਾਂ ਨੇ ਇਸ ਨੂੰ ਲੈ ਕੇ ਲੋਕਾਂ ਸਸੋ ਪੰਜ ਬਣਿਆ ਹੈ ਲੋਕਾਂ ਦੇ ਵਿੱਚ ਕਿ ਤੁਹਾਡੇ ਵੱਲੋਂ ਵੀ ਤੁਹਾਡੀ ਪਾਰਟੀ ਵੱਲੋਂ ਇੱਕ ਕੋਰਟ ਦੇ ਵਿੱਚ ਸਟੇ ਲਿਆ ਗਿਆ ਸੀਗਾ ਤੇ ਉਸ ਮਸਲੇ ਦਾ ਕੀ ਬਣਿਆ ਉਹਦੀ ਅੱਗੇ 18 ਤਰੀਕ ਆ ਸਟੇ ਮੇਰੇ ਵੱਲੋਂ ਹੀ ਲਿਆ ਗਿਆ ਸੀਗਾ ਤੇ ਅਸੀਂ ਉਹ ਉਹਦੀ ਕਰ ਰਹੇ ਆ ਤਫਤੀਸ਼ ਪੂਰੀ ਤੇ ਇਹ ਜਿਹੜਾ ਆ ਬਾੜ ਤੁਹਾਨੂੰ ਦੱਸ ਰਹੇ ਆ ਮੈਂ ਤੇ ਮੇਰੇ ਵਾਲਾ ਬਾੜ 9 ਨੰਬਰ ਬਾੜ ਬਣਾਇਆ ਹੋਇਆ ਇਹਨਾਂ ਨੇ ਉਧਰ ਤੇ ਉਹ ਤੋਂ 9 ਨੰਬਰ ਨੂੰ 8 ਨੰਬਰ ਕ੍ਰੋਸ ਕਰ ਗਿਆ 7 ਨੰਬਰ ਮੂਰੇ 7 ਨੰਬਰ ਤੇ 8 ਨੰਬਰ ਪਹਿਲਾਂ ਬਣ ਕੇ 9 ਨੰਬਰ ਪਿੱਛੇ ਰਹਿ ਗਿਆ ਜਿਹੜੀ ਇੱਕ ਗਿਣਤੀ ਆ ਕਿ ਕਾਊਂਟਿੰਗ ਆ ਕਾਊਂਟਿੰਗ ਨੰਬਰ ਵਾਈ ਸੀਰੀਲ ਨੰਬਰ ਵਾਈ ਚੱਲਦੀ ਆਉਂਦੀ ਹੁੰਦੀ ਆ ਉਹ ਹੁਣ ਜਿਹੜੇ ਆਪ ਮੇਰੇ ਨਾਲ ਤੁਹਾਨੂੰ ਮੈਂ ਦੱਸ ਕੇ ਹਟਿਆਂ ਵੀ ਪਹਿਲਾਂ 3 ਨੰਬਰ ਵਾਰਡ ਬਹੁਤ ਵੱਡਾ ਵਾਰਡ ਆ ਇਹ ਜੀਟੀ ਰੋਡ ਤੋਂ ਲੱਗ ਕੇ ਰੇਲਵੇ ਲਾਈਨਾਂ ਤੱਕ ਆ ਇਹ ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਆ ਕਿ ਉਹਨਾਂ ਨੇ ਵੱਡ ਗੁੱਡ ਕੇ ਇਹਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਤੇ ਚਾਰ ਬਾੜਾਂ ਦੇ ਵਿੱਚ ਇਹਦੀਆਂ ਵੋਟਾਂ ਗਈਆਂ ਨੇ ਮਾਨ ਸਰ ਜਿਸ ਤਰ੍ਹਾਂ ਕਿ ਜੋ ਸੁਦਰਸ਼ਨਪਰ ਪੱਪੂ ਜੀ ਨੇ ਨਗਰ ਕੌਂਸਲ ਦੇ ਪ੍ਰਧਾਨ ਨੇ ਤੁਹਾਡੇ ਪੁਰਾਣੇ ਸਾਥੀ ਰਹੇ ਨੇ ਇਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਦੇਖੋ ਅਪੀਲ ਤਾਂ ਉੱਥੇ ਕਰੀ ਜਾਂਦੀ ਆ ਵੀ ਜਿੱਥੇ ਅਪੀਲ ਬੰਦਾ ਸੁਣਦਾ ਆਦੀ ਹੋਵੇ ਜਿਹੜੇ ਬੰਦਾ ਜਿਹੜਾ ਪ੍ਰਧਾਨ ਪੰਜਾਂ ਸਾਲਾਂ ਦੇ ਵਿੱਚ ਸਾਢੇ 4 ਸਾਲ ਹੋ ਗਏ ਆ ਤਕਰੀਬਨ 2 ਮਹੀਨੇ ਸਾਡਾ ਹੋਰ ਕਾਰਜ ਰਹਿ ਗਿਆ ਪੰਜਾਂ ਸਾਲਾਂ ਦੇ ਵਿੱਚ ਆਪਣੇ ਦਰਾਹੇ ਵਾਸੀਆਂ ਨੂੰ ਇੱਕ ਲੈਟਾ ਨਹੀਂ ਪ੍ਰੋਵਾਈਡ ਕਰਵਾ ਸਕਿਆ ਉਹਨੂੰ ਅਪੀਲ ਕਾਦੀ ਕਰ ਲਾਂਗੇ ਅਸੀਂ ਕੁਛ ਨਹੀਂ ਅਪੀਲ ਸਾਡੀ ਤਾਂ ਇਹ ਹੱਥ ਜੋੜ ਕੇ ਹੀ ਬੇਨਤੀ ਆ ਵੀ ਇਹ ਜਿਹੜੇ 2 ਮਹੀਨੇ ਨੇ ਇਹ ਵੀ ਨਿਕਲ ਜਾਣੇ ਨੇ ਅੱਗੇ ਪਬਲਿਕ ਤੁਹਾਨੂੰ ਦੱਸੂ ਵੀ ਕਿਹੜੇ ਰਾਹ ਤੁਸੀਂ ਤੁਰਨਾ ਵਾ ਠੀਕ ਹੈ